ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ARUN KURALI। ਤੇ ਜਿਵੇਂ ਕਿ ਕਹਿੰਦੇ ਨੇ ਕਿ ਕੁਰਾਲੀ ਦੇ ਵਿੱਚ ਕੁਝ ਠੱਗ ਡੀਲਰ ਨੇ ਜੋ ਕਿ ਵੱਖ-ਵੱਖ ਤਰ੍ਹਾਂ ਦੀਆਂ ਠੱਗੀਆਂ ਕਰਦੇ ਨੇ। ਅਜਿਹਾ ਹੀ ਇੱਕ ਮਾਮਲਾ ਅੱਜ ਕੁਰਾਲੀ ਦੇ ਵਿੱਚ ਸਾਹਮਣੇ ਆਇਆ ਹੈ ਤੇ ਕੁਰਾਲੀ ਦੇ ਜਗਮੋਹਨ ਪੈਲੇਸ ਨੇੜੇ ਇੱਕ ਵਿਅਕਤੀ ਨੂੰ ਪਲਾਟ ਵੇਚਿਆ ਜਾਂਦਾ ਹੈ ਅਤੇ ਪਲਾਟ ਦਾ ਬਿਆਨਾ ਪੂਰੇ ਖੇਡ ਖੇਡ ਕੇ ਡਰਾਮਾ ਰਚਦੇ ਆ, ਜ਼ਿਕਰ ਜਿਵੇਂ ਕਿ ਅ, ਫਿਲਮਾਂ ਦੇ ਵਿੱਚ ਚੱਲਦਾ ਹੁੰਦਾ ਹੈ। ਤੇ ਬਾਅਦ ਦੇ ਵਿੱਚੋਂ ਜਦੋਂ ਵਿਅਕਤੀ ਉੱਥੇ ਜੋ ਪਲਾਟ ਖਰੀਦਿਆ ਹੁੰਦਾ ਹੈ ਤੇ ਉਸ 'ਤੇ ਕੁਝ ਬਣਾਉਣ ਲੱਗਦਾ, ਤਾਂ ਬਾਅਦ ਦੇ ਵਿੱਚ ਉਸ ਨੂੰ ਪਤਾ ਲੱਗਦਾ ਕਿ ਇਹ ਪਲਾਟ ਦਾ ਮਾਲਕ ਕੁਝ ਕੋਈ ਹੋਰ ਹੈ। ਅਤੇ ਜਦੋਂ ਪਟਵਾਰਖਾਨੇ ਪੂਰੇ ਮਾਮਲੇ ਦੀ ਜਾ ਕੇ ਉਹ ਵਿਅਕਤੀ ਪੜਤਾਲ ਕਰਦਾ ਤਾਂ ਪਤਾ ਲੱਗਦਾ ਕਿ ਉਸ ਨੂੰ ਸ਼ਾਮਲਾਟ ਜੋ ਸੜਕ 'ਤੇ ਪਾਰਕ ਆਉਂਦਾ ਹੈ, ਉਹੀ ਵੇਚ ਦਿੱਤਾ ਗਿਆ ਹੈ। ਅਤੇ ਫਿਰ ਇਸ ਦੀ ਪੋਸਟ ਵੀ ਅ, ਸਾਡੇ ਵੱਲੋਂ ਜਿਹੜੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਜਾਂਦੀ ਹੈ ਤੇ ਕਾਫੀ ਲੋਕਾਂ ਦੇ ਫੋਨ ਵੀ ਆ ਰਹੇ ਨੇ ਕਿ ਆਖਰ ਇਹ ਠੱਗ ਪ੍ਰੋਪਰਟੀ ਡੀਲਰ ਕੌਣ ਹੈ। ਅਤੇ ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਪ੍ਰੋਪਰਟੀ ਡੀਲਰ ਨੇ ਅ, ਸੁਣਿਆ ਹੈ ਕਿ ਕੁਰਾਲੀ ਦੇ ਵਿੱਚ ਕਰੋੜਾਂ ਰੁਪਏ ਦੀ ਜ਼ਮੀਨ ਜਿਹੜੀ ਹੈ ਉਹ ਬਣਾਈ ਹੋਈ ਹੈ ਤੇ ਅ, ਛੋਟਾ ਮੋਟਾ ਕਾਰੋਬਾਰ ਨਹੀਂ, ਕੈਫ- ਕਾਫੀ ਇਸ ਦੇ ਅ, ਕੇਸ ਵੀ ਜੋ ਕੋਰਟ ਦੇ ਵਿੱਚ ਚੱਲਦੇ ਨੇ, ਚਾਹੇ ਉਹ ਕੇਸ ਇਸ ਵੱਲੋਂ ਪਾਏ ਗਏ ਨੇ, ਚਾਹੇ ਉਹ ਕੇਸ ਕਿਸੇ ਹੋਰ ਵਿਅਕਤੀਆਂ ਵੱਲੋਂ ਇਸ ਤੇ ਅ, ਪਾਏ ਗਏ ਨੇ। ਤੁਹਾਨੂੰ ਅ, ਕੋਸ਼ਿਸ਼ ਵੀ ਕਰਾਂਗੇ ਕਿ ਸ਼ਾਮ ਤੱਕ ਪੂਰੀ ਵੀਡੀਓ ਅਪਡੇਟ ਕਰਕੇ ਜਾਣਕਾਰੀ ਦਈਏ, ਕਿਉਂਕਿ ਪੀੜਿਤ ਨੇ ਫਿਲਹਾਲ ਜੋ ਕਿਹਾ ਕਿ ਦੋ ਵਜੇ ਤੋਂ ਬਾਅਦ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਸ਼ਾਮ ਦੇ ਵਕਤ ਕਰੇਗਾ ਤੇ ਫਿਲਹਾਲ ਸੀਜ਼ਨ ਹੋਣ ਕਰਕੇ ਥੋੜ੍ਹਾ ਜਿਹਾ ਪ੍ਰੈਸ ਕਾਨਫਰੰਸ ਦੇ ਵਿੱਚ ਅ, ਤਾਲਮੇਲ ਸਹੀ ਨਹੀਂ ਬੈਠ ਰਿਹਾ ਤੇ ਜਾਣਕਾਰੀ ਤੁਹਾਡੇ ਸਾਹਮਣੇ ਲਿਆਵਾਂਗੇ ਤੇ ਪੂਰੇ ਕਾਗਜ਼ਾਤ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੋ ਤਿੰਨ ਬੰਦਿਆਂ ਨੇ ਰਲ ਕੇ ਇੱਕ ਵਿਅਕਤੀ ਦੇ ਨਾਲ ਠੱਗੀ ਕੀਤੀ ਹੈ ਅਤੇ ਕਿਸ ਤਰ੍ਹਾਂ ਪਾਰਕ ਜੋ ਸ਼ਾਮਲਾਟ ਜ਼ਮੀਨ ਦੇ ਵਿੱਚ ਬਣਿਆ ਹੋਇਆ ਉਹੀ ਵੇਚ ਦਿੱਤਾ ਗਿਆ। ਹਾਲਾਂਕਿ ਅ, ਪੀੜਿਤ ਹੋਰ ਵੀ ਕਾਫ- ਕਾਫੀ ਖੁਲਾਸੇ ਕਰਨ ਵਾਲਾ ਹੈ, ਜਿਸ ਦੇ ਵਿੱਚ ਕਾਫੀ ਅਹਿਮ ਗੱਲਾਂ ਹੈ ਤੇ ਉਹ ਵੀ ਤੁਹਾਡੇ ਸਾਹਮਣੇ ਗੱਲਾਂ ਲਿਆਵਾਂਗੇ ਕਿ ਕਿੱਥੇ ਕਿੱਥੇ ਇਸ ਵਿਅਕਤੀ ਦੀ ਪ੍ਰੋਪਰਟੀ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਇਸਨੇ ਪ੍ਰੋਪਰਟੀ ਚਾਲੀ ਪੰ- ਤੋਂ ਸੱਠ ਕਰੋੜ ਦੀ ਪ੍ਰੋਪਰਟੀ ਕੁਰਾਲੀ ਦੇ ਵੱਖ-ਵੱਖ ਥਾਵਾਂ ਤੇ ਬਣਾਈ ਹੋਈ ਹੈ ਅਤੇ ਇਹ ਇਸਨੇ ਅਪ- ਜੋ ਪ੍ਰੋਪਰਟੀ ਹੈ ਉਹ ਆਪਣੇ ਘਰਵਾਲੀ ਦੇ ਨਾਮ, ਬੱਚਿਆਂ ਦੇ ਨਾਮ, ਸਹੁਰਿਆਂ ਦੇ ਨਾਮ, ਸਾਲਿਆਂ ਦੇ ਨਾਮ ਤੇ ਹੋਰ ਰਿਸ਼ਤੇਦਾਰਾਂ ਦੇ ਨਾਮ ਵੀ ਜਿਹੜੀ ਪ੍ਰੋਪਰਟੀ ਅ, ਕੀਤੀ ਹੋਈ ਹੈ। ਤੁਹਾਨੂੰ ਪੂਰੀ ਵੀਡੀਓ ਵੀ ਵਿਖਾਵਾਂਗੇ। ਹਾਲਾਂਕਿ ਇਸ ਵੀਡੀਓ ਤੇ ਬਾਅਦ ਕਾਫੀ ਲੋਕਾਂ ਦੇ ਫੋਨ ਸਾਨੂੰ ਜ਼ਰੂਰ ਆਉਣਗੇ ਤੇ ਫੋਨ ਫਿਲਹਾਲ ਨਾ ਕਰਿਓ ਤੇ ਪੀੜਿਤ ਵਿਅਕਤੀ ਜੇਕਰ ਕਾਇਮ ਰਿਹਾ, ਕਿਉਂਕਿ ਐ- ਅਜਿਹੇ ਮਾਮਲੇ ਦੇ ਵਿੱਚ ਜਦੋਂ ਪੀੜਿਤ ਅ, ਸ਼ਿਕਾਇਤ ਕਰਦਾ ਹੈ ਤਾਂ ਪੀੜਿਤ ਸ਼ਿਕਾਇਤ ਕਰਨ ਤੋਂ ਬਾਅਦ ਪੀੜਿਤ ਤੇ ਦਬਾਅ ਜ਼ਰੂਰ ਪੈ ਜਾਂਦਾ ਹੈ। ਸ਼ਾਇਦ ਉਹ ਵੀ ਹੋ ਸਕਦਾ ਹੈ ਕਿ ਜਿਸ ਦੇ ਨਾਲ ਠੱਗੀ ਹੋਈ ਹੈ ਉਹ ਚੁੱਪ ਕਰਕੇ ਬੈਠ ਵੀ ਸਕਦਾ ਹੈ, ਪਰ ਅ, ਜੇਕਰ ਉਹ ਨਹੀਂ ਬੈਠਦਾ ਤੇ ਸਾਡੇ ਕੋਲ ਜੋ ਖਬਰ ਲਵਾਉਣ ਆਉਂਦਾ ਤਾਂ ਅਸੀਂ ਇਹ ਖਬਰ ਜ਼ਰੂਰ ਲਾਵਾਂਗੇ ਤੇ ਜੋ ਆਰੋਪੀ ਹੈ ਅ, ਉਸਦੀ ਜੋ ਗੱਲਬਾਤ ਹੈ ਤੁਹਾਡੇ ਸਾਹਮਣੇ ਕਾਗਜ਼ਾਂ ਦੇ ਨਾਲ ਸਾਹਮਣੇ ਲਿਆਵਾਂਗੇ ਤੇ ਜਿਸ ਨੇ ਇਹ ਠੱਗੀ ਕੀਤੀ ਹੈ ਜੇਕਰ ਉਹ ਆਪਣਾ ਪੱਖ ਦਿੰਦਾ ਹੋਇਆ ਤਾਂ ਉਸ ਦਾ ਪੱਖ ਵੀ ਦਿਖਾਵਾਂਗੇ ਕਿ ਕਿਵੇਂ ਜੋ ਉਸ 'ਤੇ ਇਲਜ਼ਾਮ ਲੱਗੇ ਨੇ ਉਸ ਇਲਜ਼ਾਮਾਂ ਬਾਰੇ ਉਹ ਆਖਰ ਕੀ ਕਹਿਣਾ ਚਾਹੁੰਦਾ ਹੈ। ਤੇ ਪੂਰੀ ਵੀਡੀਓ ਜੇਕਰ ਪੀੜਿਤ ਜਿਸ ਦੇ ਨਾਲ ਇਹ ਠੱਗੀ ਹੋਈ ਹੈ, ਜੇਕਰ ਉਹ ਸ਼ਾਮ ਦੇ ਵਕਤ ਜਦੋਂ ਟਾਈਮ ਸਹੀ ਬੈਠਦਾ, ਜੇਕਰ ਉਹ ਪੂਰੇ ਮਾਮਲੇ ਦੀ ਜਾਣਕਾਰੀ ਦੇਵੇਗਾ ਤਾਂ ਅਸੀਂ ਤੁਹਾਨੂੰ ਇਹ ਵੀਡੀਓ ਪੂਰੀ ਜ਼ਰੂਰ ਵਿਖਾਵਾਂਗੇ ਕਿ ਕਿਸ ਤਰ੍ਹਾਂ ਸ਼ਾਮਲਾਟ ਪਾਰਕ ਹੀ ਵੇਚ ਦਿੱਤਾ ਗਿਆ, ਕਿਉਂਕਿ ਕੁਰਾਲੀ ਦੇ ਵਿੱਚ ਕੁਝ ਚੰਗੇ ਪ੍ਰਾਪਰਟੀ ਡੀਲਰ ਵੀ ਨੇ ਜੋ ਕਿ ਇਮਾਨਦਾਰੀ ਦੇ ਨਾਲ ਕੰਮ ਕਰਦੇ ਨੇ ਅਤੇ ਉਹਨਾਂ ਦੇ ਘਰ ਦਾ ਖਰਚ ਵੀ ਪੂਰਾ ਨਹੀਂ ਚੱਲਦਾ, ਪਰ ਕੁਝ ਠੱਗ ਪ੍ਰਾਪਰਟੀ ਡੀਲਰ ਵੀ ਨੇ ਜੋ ਕਿ ਧੋਖੇ ਦੇ ਨਾਲ, ਗਲਤ ਤਰੀਕੇ ਦੇ ਨਾਲ ਸ਼ਾਮਲਾਟ ਜ਼ਮੀਨ ਦਿਖਾ ਕੇ ਕਿਤੇ ਹੋਰ ਪਾਸੇ ਕਬਜ਼ਾ ਦੇ ਦਿੰਦੇ ਨੇ ਜਾਂ ਫਿਰ ਕਿਸੇ ਹੋਰ ਪਾਸੇ ਜ਼ਮੀਨ ਦਵਾ ਕੇ ਸ਼ਾਮਲਾਟ ਜ਼ਮੀਨ ਤੇ ਹੀ ਕਬਜ਼ਾ ਦੇ ਦਿੰਦੇ ਨੇ। ਪੂਰੀ ਖਬਰ ਅਸੀਂ ਤੁਹਾਨੂੰ ਸ਼ਾਮ ਦੇ ਵਕਤ ਦਿਖਾਵਾਂਗੇ, ਜੇਕਰ ਪੀੜਿਤ ਨਾ ਮੁੱਕਰਿਆ। ਜੇਕਰ ਪੀੜਿਤ ਤੇ ਕੋਈ ਦਬਾਅ ਪਿਆ ਜਾਂ ਪੀੜਿਤ ਪੈਸੇ ਲੈ ਕੇ ਚੁੱਪ ਕਰ ਗਿਆ, ਫਿਰ ਅਸੀਂ ਖਬਰ ਨਹੀਂ ਵਿਖਾ ਸਕਦੇ, ਨਹੀਂ ਤਾਂ ਤੁਹਾਨੂੰ ਖਬਰ ਜ਼ਰੂਰ ਦਿਖਾਵਾਂਗੇ ਕਿ ਆਖਰ ਇਹ ਠੱਗ ਜੋ ਪ੍ਰਾਪਰਟੀ ਡੀਲਰ ਹੈ ਕੌਣ ਹੈ। ਧੰਨਵਾਦ ਜੀ।